यहाँ पे पहाड़गंज के करोल बाग के महिपालपुर के सारे होटल बुक करा लिए गेस्ट हाउस बुक करा लिए हजारों की संख्या में यहाँ पे पंजाब के नंबर की गाड़ियाँ घूम रही हैं उनमें कौन लोग हैं यहाँ पे 26 जनवरी को मनाने की तैयारी चल रही है यहाँ पे वो क्या ऐसा बड़ा काम करने वाले जिससे हमारी सुरक्षा व्यवस्था को खतरा हो सकता है और उसके ऊपर में आज हमें पता लगा कि चाइनीज कंपनी के, के कैमरे सीसीटीवी कैमरा जो सरकारी कर्मचारी हैं पंजाब के उनको बुलाकर जो वहाँ के टीचर हैं उनको बुलाकर उनके हाथों से ये कैमरों को लगवाया जा रहा है जब वहाँ पे पुलिस ने उनको पकड़ा वहाँ के स्थानीय लोगों ने शिकायत करी कि हमारी कॉलोनी में कुछ लोग आके सीसीटीवी कैमरा लगा रहे हैं क्योंकि वो लोकेशन इंडिया गेट के बहुत ही पास है जहाँ से परेड पूरी निकलती है उसके बहुत ही पास में मात्र एक किलोमीटर का भी रास्ता नहीं है तो ऐसी जगह पर सीसीटीवी कैमरा लगाना चाइनीज कंपनी का बिना किसी एनओसी के बिना किसी परमिशन के ये तो गैर कानूनी है ही मगर ये देश की सुरक्षा के, के लिए बहुत बड़ा खतरा भी है जब उनको पकड़ा तो उन्होंने बताया कि हमको अरविंद केजरीवाल ने आम आदमी पार्टी ने यहाँ पर भेजा है कैमरा लगाने के लिए ताकि झुग्गी वालों को बताया जा सके कि अरविंद केजरीवाल ने कैमरा लगा दिया ਜਦ ਝੁੱਗੀ ਵਾਲੋ ਨੇ ਉਹਨ세 ਪੁੱਛਿਆ ਕੀ ਇਹ ਦੋਸਤੋ ਦਿੱਲੀ ਦੇ ਸਾਬਕਾ ਐਮਪੀ ਪ੍ਰਵੇਸ਼ ਵਰਮਾ ਨੇ ਅੱਜ ਇੱਕ ਬੇਹਦ ਘਟੀਆਂ ਔਰ ਹਲਕੇ ਦਰਜੇ ਦੀ ਟਿੱਪਣੀ ਪੰਜਾਬ ਤੇ ਪੰਜਾਬੀਆਂ ਬਾਰੇ ਕੀਤੀ ਹੈ ਉਹਨਾਂ ਨੇ ਕਿਹਾ ਕਿ ਪੰਜਾਬ ਨੰਬਰ ਦੀਆਂ ਹਜ਼ਾਰਾਂ ਗੱਡੀਆਂ ਜਿਨ੍ਹਾਂ ਦੇ ਵਿੱਚ ਪੰਜਾਬੀ ਸਵਾਰ ਨੇ ਉਹ ਦਿੱਲੀ ਦੇ ਵਿੱਚ ਘੁੰਮ ਰਹੇ ਨੇ 26 ਜਨਵਰੀ ਨੂੰ ਗਣਤੰਤਰ ਦਿਵਸ ਹੈ ਕੀ ਕਿਤੇ ਦੇਸ਼ ਦੀ ਆਜ਼ਾਦੀ ਦੇ ਉੱਪਰ ਕੋਈ ਖੰਦਲਾਦਰ ਹੀ ਮੰਡਰਾ ਰਿਹਾ ਮੈਂ ਸਮਝਦਾ ਕਿ ਪ੍ਰਵੇਸ਼ ਵਰਮਾ ਜਿਹੜੇ ਕਿ ਭਾਜਪਾ ਦੇ ਵਿਧਾਨ ਸਭਾ ਦੇ ਉਮੀਦਵਾਰ ਨੇ ਔਰ ਸ਼ਰਮ ਹੋਣੀ ਚਾਹੀਦੀ ਉਹਨਾਂ ਨੂੰ ਕਿ ਕਹਿਜੀ ਕਹਿ ਬਿਆਨਬਾਜ਼ੀ ਉਹ ਕਰ ਰਹੇ ਨੇ ਮੈਂ ਪ੍ਰਵੇਸ਼ ਵਰਮਾ ਜੀ ਤੁਹਾਨੂੰ ਔਰ ਤੁਹਾਡੇ ਬੌਸਸ ਅਮਿਤ ਸ਼ਾਹ ਔਰ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਮੈਂ ਯਾਦ ਕਰਾਉਣਾ ਚਾਹੂੰਗਾ ਕਿ ਉਹੀ ਪੰਜਾਬੀ ਨੇ ਜਿਨ੍ਹਾਂ ਦੇ ਗੁਰੂ ਸਹਿਬਾਨ ਨੇ ਦੇਸ਼ ਕੌਮ ਔਰ ਇਨਸਾਨੀਅਤ ਲਈ ਆਪਣੇ ਅਜਨਾਨਵਾਰ ਦਿੱਤੀਆਂ ਬੰਦ-ਬੰਦ ਕਟਵਾ ਲਿਆ ਤੇ ਉਹੀ ਪੰਜਾਬੀ ਨੇ ਕਿ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ 80% ਕੁਰਬਾਨੀਆਂ ਪੰਜਾਬੀਆਂ ਦੀਆਂ ਸੀਗੀਆਂ ਇਹ ਉਹੀ ਪੰਜਾਬੀ ਨੇ ਕਿ ਜਦੋਂ ਅੱਜ ਵੀ ਦੇਸ਼ ਦੇ ਕਿਸੇ ਬਾਰਡਰ ਦੇ ਉੱਪਰ ਖਤਰਾ ਮੰਡਰਾਉਂਦਾ ਹੈ ਤੇ ਪੰਜਾਬੀ ਆਪਣਾ ਸੀਨਾ ਤਾਨ ਕੇ ਦੇਸ਼ ਦੀ ਰੱਖਿਆ ਦੇ ਲਈ ਖੜੇ ਹੋ ਜਾਂਦੇ ਨੇ ਸੋ ਭਾਜਪੀ ਨੂੰ ਇਹਨਾਂ ਦੀ ਸਬੂਚੀ ਲੀਡਰਸ਼ਿਪ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਕਿਹੋ ਜਿਹਾ ਵਾਹੀਅਤ ਲੋਕਾਂ ਨੂੰ ਇਹਨਾਂ ਨੇ ਟਿਕਟਾਂ ਦੇ ਕੇ ਦਿੱਲੀ ਦੇ ਮੈਦਾਨ ਦੇ ਵਿੱਚ ਉਤਾਰੇ ਸੋ ਪ੍ਰਵੇਸ਼ ਵਰਮਾ ਜੀ ਤੁਸੀਂ ਔਰ ਤੁਹਾਡੀ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਅੱਜ ਪੰਜਾਬ ਪੰਜਾਬੀਆਂ ਤੇ ਪੰਜਾਬੀਅਤ ਦੇ ਖਿਲਾਫ ਇਸ ਨਫ਼ਰਤਪਰੇ ਬਿਆਨ ਦੇ ਲਈ ਸਮੁੱਚੇ ਦੇਸ਼ ਤੋਂ ਔਰ ਪੰਜਾਬੀਆਂ ਤੋਂ ਮਾਫੀ ਮੰਗੇ